ਕਿਤੇ ਵੀ ਆਉਣ ਜਾਣ ਵੇਲੇ ਤੁਸੀਂ ਅਕਸਰ ਟੈਕਸੀ ਤਾਂ ਮੰਗਵਾਉਂਦੇ ਹੀ ਹੋਵੋਗੇ, ਪਰ ਜੇਕਰ ਹੁਣ ਇੱਕ ਬਾਈਕ ਟੈਕਸੀ ਡਰਾਈਵਰ ਤੁਹਾਡੇ ਕੋਲ ਆਵੇ ਤੇ ਤੁਹਾਨੂੰ ਮੰਜ਼ਿਲ ਤੇ ਪਹੁੰਚਾ ਦੇਵੇ ਤਾਂ ਕਿਵੇਂ ਦਾ ਲੱਗੇਗਾ? ਜੀ ਹਾਂ, ਜਲੰਧਰ ਦੀ ਕਾਂਤਾ ਚੌਹਾਨ ਪਹਿਲੀ ਮਹਿਲਾ ਬਾਈਕ ਟੈਕਸੀ ਡਰਾਈਵਰ ਹੈ ਜੋ ਕਿ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਸੇਫਲੀ ਪਹੁੰਚਾ ਦੇਵੇਗੀ। ਤਸਵੀਰਾਂ 'ਚ ਸਕੂਟੀ ਤੇ ਸਵਾਰ ਕਾਂਤਾ ਚੌਹਾਨ ਨੇ ਆਪਣੇ ਪਤੀ ਦੀ ਮਦਦ ਦੇ ਨਾਲ ਇਹ ਬਾਈਕ ਟੈਕਸੀ ਸਰਵਿਸ ਸ਼ੁਰੂ ਕੀਤੀ ਹੈ। ਕਾਂਤਾ ਦੇ ਪਤੀ ਖੁਦ ਵੀ ਆਟੋ ਚਲਾਉਂਦੇ ਨੇ ਤੇ ਕਾਂਤਾ ਨੇ ਵੀ ਹੁਣ ਸਕੂਟੀ ਟੈਕਸੀ ਸ਼ੁਰੂ ਕਰ ਲਈ ਹੈ, ਜਿਸ ਦੇ ਨਾਲ ਉਹ ਬਾਕੀ ਮਹਿਲਾਵਾਂ ਲਈ ਵੀ ਮਿਸਾਲ ਬਣਦੀ ਜਾ ਰਹੀ ਹੈ।
ਸਰ, ਮੈਂ ਜੌਬ ਕਰਨਾ ਚਾਹੁੰਦੀ ਸੀ ਤੇ ਬਹੁਤ ਕੀਤੀਆਂ ਵੀ ਜੌਬਸ ਤੇ, ਬਟ ਮੈਂ ਕਿਸੇ ਵੀ ਜੌਬ ਤੋਂ ਸੈਟੀਸਫਾਈਡ ਨਹੀਂ ਸੀ। ਜਦੋਂ ਮੈਨੂੰ ਪਤਾ ਲੱਗਾ ਕਿ ਰੈਪੀਡੋ ਤੇ ਮੈਂ ਕੰਮ ਕਰ ਸਕਦੀ ਹਾਂ, ਮੈਂ ਫਿਰ ਆ ਕੇ ਜੁਆਇਨ ਕੀਤਾ ਤੇ ਮੈਂ ਹੁਣ ਸੈਟੀਸਫਾਈਡ ਹਾਂ ਆਪਣੀ ਜੌਬ ਦੇ ਨਾਲ।
ਜੇ ਆਪਾਂ ਗੱਲ ਕਰੀਏ ਤੁਹਾਡੇ ਪਰਿਵਾਰ ਦੀ, ਕੌਣ ਕੌਣ ਹੈ ਪਰਿਵਾਰ ਦੇ?
ਮੇਰੀ ਫੈਮਿਲੀ ਦੇ ਵਿੱਚ ਮੇਰੇ ਹਸਬੈਂਡ ਨੇ, ਮੇਰੇ ਦੋ ਬੱਚੇ। ਬੇਟਾ ਮੇਰਾ ਦਸ ਸਾਲ ਦਾ ਹੈ, ਫੋਰਥ ਕਲਾਸ ਵਿੱਚ ਪੜ੍ਹਦਾ ਹੈ। ਗੁੜੀਆ ਮੇਰੀ ਪੰਜ ਇਅਰਸ ਦੀ ਹੈ, ਫਸਟ ਕਲਾਸ ਵਿੱਚ ਪੜ੍ਹਦੀ ਹੈ।
ਤਾਂ ਹਸਬੈਂਡ ਨੇ ਕਿੰਨਾ ਕੁ ਸਹਿਯੋਗ ਦਿੱਤਾ ਤੁਹਾਨੂੰ?
ਹਸਬੈਂਡ ਦੇ ਕਰਕੇ ਹੀ ਅੱਜ ਮੈਂ ਇੱਥੇ ਖੜੀ ਹਾਂ। ਉਹਨਾਂ ਨੇ ਹੀ ਮੈਨੂੰ ਸਪੋਰਟ ਕੀਤੀ ਹੈ ਕਿ ਜੇ ਤੂੰ ਕੁਝ ਕਰਨਾ ਚਾਹੁੰਦੀ ਹੈ ਤਾਂ ਤੂੰ ਕਰ, ਤੇ ਅੱਜ ਮੈਂ ਇਸ ਮੁਕਾਮ ਤੇ ਪਹੁੰਚ ਚੁੱਕੀ ਹਾਂ।
ਤੁਹਾਡਾ ਕੋਈ ਡਰ?
ਨਹੀਂ ਸਰ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਮੈਨੂੰ। ਅੱਜ ਤੱਕ ਜਿੰਨੀਆਂ ਵੀ ਮੈਂ ਮਤਲਬ ਸਵਾਰੀਆਂ ਨੂੰ ਪਿਕ ਕੀਤਾ ਹੈ, ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਸਵਾਰੀਆਂ ਮਿਲੀਆਂ ਨੇ।
ਕੋਈ ਇਹੋ ਜਿਹੀ ਸਵਾਰੀ ਹੋਵੇ ਜੇ ਕਿਸੇ ਦੀ ਜਾਨ ਬਚਾਉਣ ਜਾਂਦੀ ਹੋਵੇ, ਜਾਂ ਪੰਛੀ ਦੀ ਜਾਂ ਕਿਸੇ ਜਾਨ?
ਹਾਂਜੀ ਸਰ, ਮੈਨੂੰ ਸਵਾਰੀ ਮਿਲੀ ਸੀ ਜੋ ਕਿ ਇੱਕ ਬਾਜ ਤਾਰਾਂ ਦੇ ਵਿੱਚ ਫਸਿਆ ਹੋਇਆ ਸੀ ਤੇ ਉਹਨੂੰ ਬਚਾਉਣ ਲਈ ਉਹਨਾਂ ਨੇ ਮੈਨੂੰ ਰੈਪੀਡੋ ਬੁੱਕ ਕਰਕੇ ਤੇ ਕਰਨਾ ਪਿਆ।